ਅੱਜ ਦਾ ਮੇਰਾ ਵਿਸ਼ਾ ਹੈ ਬਹੁਤ ਹੀ ਕੀਮਤੀ ਗੱਲ। ਸਮੁੰਦਰ ਦੇ ਕੰਢੇ ਇੱਕ ਲਹਿਰ ਆਈ ਤੇ ਇੱਕ ਬੱਚੇ ਦੀ ਚੱਪਲ ਆਪਣੇ ਨਾਲ ਲੈ ਗਈ। ਬੱਚੇ ਨੇ ਉਂਗਲ ਨਾਲ ਰੇਤ 'ਤੇ ਲਿਖਿਆ, "ਸਮੁੰਦਰ ਚੋਰ ਹੈ।" ਉਸੇ ਸਮੁੰਦਰ ਦੇ ਦੂਜੇ ਕੰਢੇ 'ਤੇ ਕੁਝ ਮਛੇਰਿਆਂ ਨੇ ਮੱਛੀਆਂ ਦਾ ਢੇਰ ਫੜਿਆ। ਇੱਕ ਮਛੇਰੇ ਨੇ ਰੇਤ 'ਤੇ ਲਿਖਿਆ, "ਸਮੁੰਦਰ ਮੇਰਾ ਅੰਨਦਾਤਾ ਹੈ।" ਇੱਕ ਜਵਾਨ ਮੁੰਡਾ ਸਮੁੰਦਰ ਵਿੱਚ ਡੁੱਬਣ ਨਾਲ ਮਰ ਗਿਆ। ਉਸਦੀ ਮਾਂ ਨੇ ਰੇਤ 'ਤੇ ਲਿਖ ਦਿੱਤਾ ਕਿ ਸਮੁੰਦਰ ਕਾਤਲ ਹੈ। ਚੌਥੇ ਕੰਢੇ ਟੇਢਾ ਲੱਕ ਲੈ ਕੇ ਰੇਤ 'ਤੇ ਤੁਰੇ ਜਾਂਦੇ ਇੱਕ ਗਰੀਬ ਬਜ਼ੁਰਗ ਨੂੰ ਇੱਕ ਵੱਡੀ ਸਿੱਪੀ ਵਿੱਚੋਂ ਕੀਮਤੀ ਮੋਤੀ ਮਿਲਿਆ। ਬਜ਼ੁਰਗ ਨੇ ਰੇਤ 'ਤੇ ਲਿਖਿਆ, "ਸਮੁੰਦਰ ਦਾਨੀ ਹੈ।" ਅਚਾਨਕ ਇੱਕ ਵੱਡੀ ਲਹਿਰ ਆਈ ਤੇ ਸਾਰੇ ਲਿਖੇ ਹੋਏ ਨੂੰ ਮਿਟਾ ਗਈ। ਲੋਕ ਸਮੁੰਦਰ ਬਾਰੇ ਜੋ ਵੀ ਕਹਿਣ, ਪਰ ਵਿਸ਼ਾਲ ਸਮੁੰਦਰ ਆਪਣੀਆਂ ਲਹਿਰਾਂ ਵਿੱਚ ਰੁੱਝਿਆ ਰਹਿੰਦਾ ਹੈ। ਆਪਣਾ ਉਫਾਨ ਅਤੇ ਸ਼ਾਂਤੀ ਉਹ ਖੁਦ ਤੈਅ ਕਰਦਾ ਹੈ। ਜੇਕਰ ਵਿਸ਼ਾਲ ਸਮੁੰਦਰ ਵਰਗਾ ਬਣਨਾ ਹੈ ਤਾਂ ਕਿਸੇ ਦੇ ਫੈਸਲੇ 'ਤੇ ਆਪਣਾ ਧਿਆਨ ਬਿਲਕੁਲ ਨਾ ਦਿਓ। ਜੋ ਕਰਨਾ ਹੈ ਆਪਣੇ ਹਿਸਾਬ ਨਾਲ ਕਰੋ। ਜੋ ਬੀਤ ਗਿਆ ਉਸਦੀ ਚਿੰਤਾ ਵਿੱਚ ਨਾ ਰਹੋ। ਹਾਰ-ਜਿੱਤ, ਗੁਆਉਣਾ-ਪਾਉਣਾ, ਸੁੱਖ-ਦੁੱਖ, ਇਹਨਾਂ ਕਰਕੇ ਮਨ ਖਰਾਬ ਨਾ ਕਰੋ। ਜੇਕਰ ਜ਼ਿੰਦਗੀ ਸੁੱਖ-ਸ਼ਾਂਤੀ ਨਾਲ ਭਰੀ ਹੁੰਦੀ ਤਾਂ ਜਨਮ ਲੈਂਦੇ ਸਾਰ ਹੀ ਮਨੁੱਖ ਰੋਂਦਾ ਨਾ। ਜਨਮ ਸਮੇਂ ਰੋਣਾ ਅਤੇ ਮਰ ਕੇ ਰਵਾਉਣਾ, ਇਸ ਵਿਚਕਾਰ ਦੇ ਜੱਦੋ-ਜਹਿਦ ਭਰੇ ਸਮੇਂ ਨੂੰ ਹੀ ਜ਼ਿੰਦਗੀ ਕਹਿੰਦੇ ਹਨ। ਕੁਝ ਲੋੜਾਂ ਪੂਰੀਆਂ ਤੇ ਕੁਝ ਸੱਧਰਾਂ ਅਧੂਰੀਆਂ ਇਹਨਾਂ ਸਵਾਲਾਂ ਦਾ ਸੰਤੁਲਿਤ ਜਵਾਬ ਹੈ।